ਵਿਦੇਸ਼ੀ ਮੁਲਕ ਦੀ ਧਰਤੀ ਤੇ ਤੁਸੀਂ ਦੇਖਿਆ ਕਿ ਕਿਵੇਂ ਨਵੇਂ ਸਾਲ ਨੂੰ ਜੀ ਆਇਆਂ ਆਖਿਆ ਗਿਆ। ਜੇਕਰ ਗੱਲ ਗੁਰੂ ਦੀ ਨਗਰੀ ਦੀ ਕਰੀਏ ਜਾਂ ਉਹਨਾਂ ਸਥਾਨਾਂ ਦੀ ਕਰੀਏ ਜਿੱਥੇ ਆਸਥਾ ਦਿਖਾਈ ਦਿੱਤੀ, ਸ਼ਰਧਾਲੂ ਇੱਥੇ ਪਹੁੰਚੇ। ਨਵੇਂ ਸਾਲ ਦੇ ਮੌਕੇ ਦੇ ਉੱਤੇ ਗੁਰੂ ਘਰ ਵਿਖੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਆਸ਼ੀਰਵਾਦ ਲੈ ਰਹੀਆਂ ਨੇ ਗੁਰੂ ਘਰ ਦੇ ਵਿੱਚ ਪਹੁੰਚ ਕੇ। ਸੋ ਸਾਲ ਦੀ ਸ਼ੁਰੂਆਤ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕ ਕੇ ਕੀਤੀ ਗਈ। ਪਰਿਵਾਰ ਸਮੇਤ ਇੱਥੇ ਨਤਮਸਤਕ ਹੋਏ, ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਗਈ। ਬਿਕਰਮ ਸਿੰਘ ਮਜੀਠੀਆ ਵੀ ਮੌਜੂਦ ਰਹੇ ਤਾਂ ਉੱਥੇ ਹੀ ਸੰਸਦ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਬੇਟੀ ਵੀ ਨਾਲ ਮੌਜੂਦ ਦਿਖਾਈ ਦਿੱਤੀ। ਸੋ ਹਰਸਿਮਰਤ ਕੌਰ ਬਾਦਲ, ਸੁਖਬੀਰ ਸਿੰਘ ਬਾਦਲ ਤੇ ਨਾਲ ਹੀ ਬਿਕਰਮ ਮਜੀਠੀਆ ਇਸ ਖਾਸ ਮੌਕੇ ਦੇ ਉੱਤੇ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਪਹੁੰਚੇ ਤੇ ਹਰਸਿਮਰਤ ਕੌਰ ਬਾਦਲ ਨੇ ਵੀ ਤਾਂ ਇਹ ਆਖਿਆ ਕਿ ਇਸ ਸਾਲ ਪੰਜਾਬ ਦੇ ਲਈ ਬਹੁਤ ਵਧੀਆ ਆਵੇ, ਕਿਉਂਕਿ ਵੀਹ ਸੌ ਚੌਵੀ ਯਾਨੀ ਕਿ ਪੂਰੇ ਦੇਸ਼ ਦੇ ਵਿੱਚ ਹੀ ਲੋਕ ਸਭਾ ਇਲੈਕਸ਼ਨਸ ਹੋਣੇ ਨੇ, ਉਸ ਤੋਂ ਪਹਿਲਾਂ ਇਹ ਸਭ ਦੇ ਲਈ ਜ਼ਰੂਰੀ ਸੀ। ਸੋ ਗੁਰੂ ਘਰ ਤੋਂ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਬਾਦਲ ਪਰਿਵਾਰ ਨੇ। ਸੋ ਵੀਹ ਸੌ ਚੌਵੀ ਨੂੰ ਹੈਲੋ ਹਾਈ ਕਹਿ ਦਿੱਤਾ ਹੈ ਔਰ ਵੀਹ ਸੌ ਤੇਈ ਨੂੰ ਬਾਏ ਬਾਏ ਹੋ ਚੁੱਕਿਆ ਹੈ। ਸੋ ਖੁਸ਼ੀਆਂ ਖੇੜੇ ਲੈ ਕੇ ਆਵੇ, ਚਿਹਰੇ ਤੇ ਮੁਸਕਾਨ ਖਿੜਾਵੇ, ਤਰੱਕੀ ਦਾ ਰਾਹ ਮੁਕਾਮ ਦਿਖਾਵੇ। ਨਵੀਂ ਸ਼ੁਰੂਆਤ ਦਾ ਪੈਗਾਮ ਵੀ ਨਵਾਂ ਹੈ। ਲੋਕਾਂ ਨੇ ਗ੍ਰੈਂਡ welcome ਕੀਤਾ ਤੇ ਗੁਰੂ ਘਰ ਵਿਖੇ ਇਸ ਤਰੀਕੇ ਦੇ ਨਾਲ ਸੰਗਤਾਂ ਨਤਮਸਤਕ ਹੋ ਕੇ ਪਹੁੰਚੀਆਂ ਸਨ। ਵੀਹ ਸੌ ਤੇਈ ਨੂੰ ਬਾਏ ਕਿਹਾ ਜਾ ਚੁੱਕਾ ਹੈ ਤੇ ਵੀਹ ਸੌ ਚੌਵੀ ਦਾ ਇਸਤਕਬਾਲ ਹੋ ਚੁੱਕਾ ਸਾਲ। ਵੀਹ ਸੌ ਚੌਵੀ ਖੁਸ਼ੀਆਂ ਖਿੜੀਆਂ ਸਭ ਦੇ ਲਈ ਲੈ ਕੇ ਆਵੇ, ਮੁਸਕਾਨ ਲਿਆਵੇ, ਤਰੱਕੀ ਦਾ ਤੇ ਨਵਾਂ ਮੁਕਾਮ ਦਿਖਾਵੇ, ਨਵੀਂ ਸ਼ੁਰੂਆਤ ਦਾ ਪੈਗਾਮ ਵੀ ਸੁਣਾਵੇ। ਸੋ ਨਿਊਜ਼ੀਲੈਂਡ ਦੇ ਵਿੱਚ ਚੜਿਆ ਨਵਾਂ ਸਾਲ, ਲੋਕਾਂ ਨੇ ਜਸ਼ਨ ਮਨਾ ਕੇ ਗ੍ਰੈਂਡ welcome ਕੀਤਾ। ਆਕਲੈਂਡ ਦੇ ਸਕਾਈ ਟਾਵਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਣੇ ਜਿੱਥੇ ਆਤਿਸ਼ਬਾਜ਼ੀ ਹੋਈ। ਸੋ ਨਵਾਂ ਸਾਲ ਹਰ ਪਾਸੇ ਬਹੁਤ ਵਧੀਆ ਤਰੀਕੇ ਦੇ ਨਾਲ ਮਨਾਇਆ ਗਿਆ। ਸੋ ਭਾਵੇਂ ਚੰਡੀਗੜ੍ਹ ਦੀ ਗੱਲ ਹੋਵੇ, ਭਾਵੇਂ ਥਾਈਲੈਂਡ ਦੀ ਗੱਲ ਹੋਵੇ, ਸੋ ਥਾਈਲੈਂਡ ਦੇ ਵਿੱਚ ਇਹ ਨਵਾਂ ਸਾਲ ਬਹੁਤ ਵਧੀਆ ਤਰੀਕੇ ਦੇ ਨਾਲ ਮਨਾਇਆ ਗਿਆ।
梦 想不断发展，无限繁荣荣耀。
ਸੋ ਇਹ ਤਸਵੀਰਾਂ ਵਿਦੇਸ਼ੀ ਮੁਲਕ ਦੀ ਧਰਤੀ ਤੋਂ।
โดยบริษัท The Icon Siam Superlux Residence Corporation จำกัด และ บริษัท Magnolia Quality Development Corporation จำกัด
ਸੋ ਖੁੱਲੇ ਅਸਮਾਨ ਦੇ ਥੱਲੇ ਇਹ ਲੋਕ ਇਕੱਠੇ ਹੋਏ, ਇਹਨਾਂ ਨੇ ਵੀ ਗਰਮਜੋਸ਼ੀ ਦੇ ਨਾਲ ਨਵੇਂ ਸਾਲ ਨੂੰ ਜੀ ਆਇਆਂ ਆਖਿਆ। ਸੋ ਥਾਈਲੈਂਡ ਦੀਆਂ ਤਸਵੀਰਾਂ ਇਸ ਵੇਲੇ ਟੀਵੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਸੋ ਵੀਹ ਸੌ ਤੇਈ ਨੂੰ ਅਲਵਿਦਾ ਬਾਏ ਕਿਹਾ ਜਾ ਚੁੱਕਾ ਹੈ। ਸੋ ਤਰੱਕੀ ਦਾ ਨਵਾਂ ਮੁਕਾਮ ਵੀ ਲੋਕਾਂ ਦੇ ਲਈ ਦਿਖਾਇਆ ਜਾਵੇ। ਸੋ ਹਰ ਕਿਸੇ ਦਾ ਤਰੀਕਾ ਨਵੇਂ ਸਾਲ ਨੂੰ ਜੀ ਆਇਆਂ ਆਖਣ ਦਾ ਕੁਝ ਵੱਖਰਾ ਸੀ। ਸੋ ਗੁਰੂ ਦੀ ਨਗਰੀ ਤੋਂ ਸਾਡੇ ਖਾਸ ਸਹਿਯੋਗੀ ਹਰਮੀਤ ਸਿੰਘ ਜੁੜੇ ਹੋਏ ਨੇ। ਹਰਮੀਤ, ਹਰ ਕਿਸੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਨਵੇਂ ਸਾਲ ਦਾ ਆਗਾਜ਼ ਕੀਤਾ। ਤੁਸੀਂ ਭਾਗਾਂ ਵਾਲੇ ਹੋ, ਗੁਰੂ ਦੀ ਨਗਰੀ ਤੋਂ ਇਸ ਵੇਲੇ ਤੁਸੀਂ ਸਿੱਧੀਆਂ ਤਸਵੀਰਾਂ ਤੁਸੀਂ ਦਿਖਾ ਰਹੇ ਹੋ। ਸੋ ਇਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ ਹਰ ਕੋਈ ਦੇਖਣਾ ਚਾਹੇਗਾ, ਕਿਉਂਕਿ ਰੱਬ ਦਾ ਘਰ ਤਾਂ ਸਭ ਨੂੰ ਪਿਆਰਾ ਹੁੰਦਾ, ਇੱਥੇ ਆਈਆਂ ਮਨ ਦੀਆਂ ਮੁਰਾਦਾਂ ਪੂਰਨ ਹੁੰਦੀਆਂ ਨੇ। ਜੀ
ਅ, ਮਨਪ੍ਰੀਤ, ਨਵੇਂ ਸਾਲ ਦੇ ਮੌਕੇ ਜਦੋਂ ਸੰਗਤਾਂ ਹਰਮੰਦਰ ਸਾਹਿਬ ਪਹੁੰਚਦੀਆਂ ਨੇ, ਅਕਸਰ ਅਸੀਂ ਦੇਖਦੇ ਹਾਂ ਕਿ ਸਭ ਨੂੰ ਸ਼ੌਂਕ ਹੁੰਦਾ ਕਿ ਵੱਖ-ਵੱਖ ਜਗ੍ਹਾ ਪਹੁੰਚੀਏ, ਘੁੰਮਣ ਜਾਈਏ, ਨਵਾਂ ਸਾਲ ਮਨਾਈਏ, ਪਰ ਜਿੱਥੇ ਇਹ ਸੰਗਤਾਂ ਹਰਮੰਦਰ ਸਾਹਿਬ ਪਹੁੰਚਦੀਆਂ ਨੇ, ਅਰਦਾਸ ਬੇਨਤੀ ਕਰਦੀਆਂ ਨੇ, ਇਹ ਜਿਹੜੀਆਂ ਸੰਗਤਾਂ ਵਡਭਾਗੀਆਂ ਨੇ ਜਿਨ੍ਹਾਂ ਨੂੰ ਇਸ ਮੌਕੇ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਸੰਗਤਾਂ ਭਾਰੀ ਗਿਣਤੀ ਵਿੱਚ ਨਤਮਸਤਕ ਹੋ ਰਹੀਆਂ ਨੇ। ਰਾਤ ਕਰੀਬ ਅ, ਕਹਿ ਦਈਏ ਕਿ ਢਾਈ ਵਜੇ ਤੱਕ ਸੰਗਤਾਂ ਦੇ ਵੱਲੋਂ ਜਕਾਰੇ ਛੱਡੇ ਗਏ ਨੇ। ਨਵੇਂ ਸਾਲ ਦੇ ਆਗਾਜ਼ ਦੇ ਮੌਕੇ ਸੰਗਤਾਂ ਨੇ ਅਰਦਾਸ ਬੇਨਤੀ ਕੀਤੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਤੇ ਸੰਗਤਾਂ ਹੁਣ ਨਤਮਸਤਕ ਭਾਰੀ ਗਿਣਤੀ 'ਚ ਹੋ ਰਹੀਆਂ ਨੇ। ਗੱਲ ਕਰਨ ਦੀ ਸੰਗਤਾਂ ਨਾਲ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਨਵਾਂ ਸਾਲ ਚੜ੍ਹਿਆ, ਕੀ ਇਹਨਾਂ ਨੇ ਅਰਦਾਸ ਕੀਤੀ ਹੈ, ਕਿਸ ਤਰ੍ਹਾਂ ਪਰਿਵਾਰ ਦੇ ਵਿੱਚ ਇਹ ਦੋ ਹਜ਼ਾਰ ਤੇਈ ਨਿਕਲਿਆ, ਸਾਰੀ ਗੱਲ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜਿੰਦਰ ਕੌਰ ਹੈ। ਮੈਂ ਇੱਕ ਪੁਲਿਸ ਮੁਲਾਜ਼ਮ ਹਾਂ। ਮੇਰੀ ਡਿਊਟੀ ਜਲਿਆਂਵਾਲੇ ਬਾਗ ਹੈ ਤੇ ਮੈਂ ਬਾਬਾ ਜੀ ਦੇ ਘਰ ਦਰਸ਼ਨ ਕਰਨ ਆਇਆ। ਇੱਕ ਨਵਾਂ ਸਾਲ ਸਭ ਦਾ ਚੰਗਾ ਚੰਗਾ ਚੜ੍ਹੇ, ਇਹੀ ਅਰਦਾਸ ਕਰਦੀ ਹਾਂ ਕਿ ਹਰ ਇੱਕ ਦਾ ਭਲਾ ਹੋਏ, ਸਭ ਆਪਣੇ ਪਰਿਵਾਰ 'ਚ ਖੁਸ਼ੀ ਭਰੇ ਮਤਲਬ ਸਾਲ ਜਿਹੜਾ ਮਤਲਬ ਮਨਾਉਣ, ਤੇ ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗੀ।
ਸੋ ਅ, ਅੱਜ ਬਹੁਤ ਸੋਹਣਾ ਦ੍ਰਿਸ਼ ਹੈ, ਤੁਸੀਂ ਰੋਜ਼ ਇੱਥੇ ਹਰਿਮੰਦਰ ਸਾਹਿਬ ਆਉਂਦੇ ਹੋ, ਨਵੇਂ ਸਾਲ ਤੇ ਕੀ ਖਾਸ ਰਹਿੰਦਾ ਇੱਥੇ, ਸੰਗਤਾਂ ਕਿੰਨੀ ਗਿਣਤੀ 'ਚ ਪਹੁੰਚਦੀਆਂ ਨੇ, ਤੁਸੀਂ ਡਿਊਟੀ ਵੀ ਕਰਦੇ ਰਹੇ ਹੋ?
ਹਾਂਜੀ, ਕਾਫੀ ਪਹੁੰਚਦੀਆਂ, ਬਹੁਤ ਸੰਗਤਾਂ, ਕਾਫੀ ਤਿੰਨ ਚਾਰ ਦੇ ਲਾਗੇ ਮਤਲਬ ਆਹ ਹੋ ਹੀ ਜਾਂਦੀਆਂ ਵਾ। ਕਾਫੀ ਸੰਗਤਾਂ ਜਲਿਆਂ ਵਾਲੇ ਬਾਗ ਵੀ, ਗੁ- ਦਰਬਾਰ ਸਾਹਿਬ ਮੱਥਾ ਟੇਕਣ ਦੇ, ਜਲਿਆਂ ਵਾਲੇ ਬਾਗ ਵੀ, ਪੂਰਾ ਇਤਿਹਾਸ ਜੋ ਆ ਉੱਥੇ ਜਲਿਆਂ ਵਾਲੇ ਬਾਗ ਦਾ, ਉਹ ਵੀ ਉੱਥੇ ਦਰਸ਼ਨ ਕਰਨ ਆਉਂਦੇ, ਵੇਖਣ ਆਉਂਦੇ ਸ਼ਹੀਦਾਂ ਦੇ ਮਤਲਬ ਉੱਥੇ।
ਬਿਲਕੁਲ। ਸੋ ਇਹ ਤਸਵੀਰਾਂ ਮਨਪ੍ਰੀਤ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਨੇ, ਜਿੱਥੇ ਕਿ ਸੰਗਤਾਂ ਭਾਰੀ ਗਿਣਤੀ ਨਤਮਸਤਕ ਹੋ ਰਹੀਆਂ ਨੇ।
ਜੀ
ਸੰਗਤਾਂ ਦੀ ਆਸਥਾ ਜਿਹੜੀ ਹੈ ਉਹ ਲਗਾਤਾਰ ਇੰਨੀ ਭਾਰੀ ਠੰਡ ਵਿੱਚ ਵੀ ਵੱਧਦੀ ਹੈ, ਕਦੇ ਵੀ ਸੰਗਤਾਂ ਡੋਲਦੀਆਂ ਨਹੀਂ। ਤੁਹਾਡਾ ਨਾਮ ਕੀ ਹੈ ਜੀ?
लक्ष्मी है जी।
ਕਿੱਥੋਂ ਆਏ ਜੀ?
हिसार से आए जी।
कैसा लग रहा है आपको आज नया साल यहाँ मनाया, क्योंकि कई बार कहते हैं कि यहाँ मनाएंगे, बट आज ख्वाहिश पूरी हुई।
हाँ जी, बहुत अच्छा लगा।
ਅਰਦਾਸ ਕੀ ਕੀਤੀ ਹੈ?
ਅਰਦਾਸ ਤਾਂ ਬਹੁਤ ਕੀਤੀਆਂ ਨੇ, ਸਾਰਾ ਸਾਲ ਖੁਸ਼ ਜਾਵੇ ਸਾਡਾ। ਹਾਂਜੀ।
ਤੁਸੀਂ ਕਿੱਥੋਂ ਆਏ ਜੀ?
ਹਿਸਾਰ ਤੋਂ ਜੀ, ਫੈਮਿਲੀ ਹੈ ਜੀ।
ਨਵਾਂ ਸਾਲ ਅੱਜ ਚੜ੍ਹਿਆ ਤੇ ਕੀ ਅਰਦਾਸ ਕੀਤੀ ਹੈ ਹਰਮੰਦਰ ਸਾਹਿਬ ਵਿੱਚ ਪਹੁੰਚ?
ਸਾਰਾ ਉਹਦਾ ਅਰਦਾਸ ਕੀਤੀ ਹੈ ਜੀ, ਅੱਛਾ ਲੱਗਿਆ ਜੀ ਸਾਨੂੰ ਇੱਥੇ ਆ ਕੇ ਬਹੁਤ ਬਹੁਤ।
ਸੋ ਹਰਮੀਤ, ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ ਕਿਉਂਕਿ ਅਸੀਂ ਵੱਖ-ਵੱਖ ਥਾਵਾਂ ਤੋਂ ਦਿਖਾ ਰਹੇ ਹਾਂ ਕਿ ਕਿਵੇਂ ਲੋਕ
ਕਰਮਾਂ ਵਾਲੇ ਉਹ ਇਸ ਮੌਕੇ ਹਰਮੰਦਰ ਸਾਹਿਬ ਨਵਾਂ ਸਾਲ ਚੜ੍ਹਿਆ, ਕਿਉਂਕਿ ਕਈਆਂ ਨੂੰ ਹੁੰਦਾ ਕਿ ਬਾਹਰ ਜਾਈਏ।
ਨਾ ਜੀ, ਕਰਮਾਂ ਵਾਲੇ ਆ ਜੀ ਇੱਥੇ ਆਏ ਆ।
ਆਗਾਜ਼ ਕਰ ਰਹੇ ਨੇ। ਸੋ ਨਵੇਂ ਦਿਲ ਨਵੇਂ ਸਾਲ ਦਾ ਨਵਾਂ ਆਗਾਜ਼ ਕਿਸ ਥਾਂ ਤੇ ਮੱਥਾ ਟੇਕ ਕੇ ਕਰ ਰਹੇ ਨੇ। ਸੋ ਨਾਡਾ ਸਾਹਿਬ ਤੋਂ ਸਾਡੇ ਸਹਿਯੋਗੀ ਲਗਾਤਾਰ ਸਮਤਪ੍ਰੀਤ ਮਾਹਲ ਬਣੇ ਹੋਏ ਨੇ। ਸੰਮਤ, ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਦੇਖੀਆਂ ਔਰ ਜਿਸ ਜਗ੍ਹਾ ਤੇ ਤੁਸੀਂ ਖੜੇ ਹੋ ਇਹ ਵੀ ਬੜਾ ਮੁਕੱਦਸ ਸਥਾਨ ਹੈ, ਪਾਵਨ ਸਥਾਨ ਹੈ। ਇੱਥੋਂ ਦੀਆਂ ਤਸਵੀਰਾਂ ਵੀ ਦੇਖਣਾ ਚਾਹਾਂਗੇ, ਜਿਹੜੇ ਲੋਕ ਪਹੁੰਚ ਰਹੇ ਨੇ, ਸੋ ਉਹਨਾਂ ਦਾ ਕੀ ਕਹਿਣਾ ਇਸ ਨਵੇਂ ਸਾਲ ਦੇ ਮੌਕੇ ਦੇ ਉੱਤੇ।
ਮਨਪ੍ਰੀਤ, ਨਵੇਂ ਸਾਲ ਦਾ ਆਗਾਜ਼ ਆ ਜਿਹੜਾ ਇਸ ਵਕਤ ਹੋ ਚੁੱਕਿਆ ਹੈ ਤੇ ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਵਿਖੇ ਖੜੇ ਆ। ਗੁਰਦੁਆਰਾ ਨਾਡਾ ਸਾਹਿਬ ਜਿਹੜਾ ਪਾਤਸ਼ਾਹੀ ਦਸਵੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਿਹੜੀ ਚਰਨ ਛੋਹ ਧਰਤੀ ਹੈ ਤੇ ਇੱਥੇ ਦੂਰ ਦਰਾਡੋਂ ਜਿਹੜੀ ਸੰਗਤ ਆ ਨਤਮਸਤਕ ਹੋਣ ਲਈ ਇੱਥੇ ਪਹੁੰਚ ਰਹੀ ਹੈ। ਚਾਹੇ ਕਿਤੋਂ ਕਿਤੋਂ ਨਾ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀ ਹੈ, ਕਿਉਂਕਿ ਨਵਾਂ ਸਾਲ ਦਾ ਆਗਾਜ਼ ਆ ਜਿਹੜਾ ਉਹ ਕਿਤੇ ਨਾ ਕਿਤੇ ਸੰਗਤ ਆ ਜਿਹੜੀ ਉਹ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਜਿਹੜਾ ਉਹ ਸ਼ੁਰੂ ਕਰਨਾ ਚਾਹੁੰਦੀ ਹੈ ਤੇ ਇੱਥੇ ਬਹੁਤ ਸਾਰੇ ਲੋਕ ਮੌਜੂਦ ਨੇ। ਮਾਤਾ ਜੀ, ਕਿੱਥੋਂ ਆਏ ਹੋ?
ਅਸੀਂ ਤਾਂ ਜੀ ਦੜੂਏ ਤੋਂ ਆਏ ਜੀ।
ਵੈਸੇ ਵੀ ਗੁਰਦੁਆਰਾ ਸਾਹਿਬ ਆਉਂਦੇ ਜਾਂਦੇ ਰਹਿੰਦੇ ਹੋ, ਪਰ ਅੱਜ ਕਿਸ ਤਰ੍ਹਾਂ ਨਾਲ ਲੱਗ ਰਿਹਾ ਆਗਾਜ਼ ਆ ਜਿਹੜਾ ਨਵੇਂ ਸਾਲ ਦਾ ਹੋ ਚੁੱਕਿਆ, ਨਵੇਂ ਸਾਲ ਦੇ ਉੱਤੇ ਗੁਰੂ ਦੇ ਘਰ ਦੇ ਖੁਸ਼ੀਆਂ ਪ੍ਰਾਪਤ ਕਰਨ ਆਏ ਹੋ ਇੱਥੇ?
ਹਾਂਜੀ ਹਾਂਜੀ, ਖੁਸ਼ੀਆਂ ਪ੍ਰਾਪਤ ਖੁਸ਼ੀਆਂ ਪ੍ਰਾਪਤ ਕਰਨ ਆਏ ਆ।
ਹਾਂਜੀ।
ਬਹੁਤ ਵਧੀਆ ਲੱਗਿਆ ਸਾਨੂੰ ਗੁਰਦੁਆਰਾ ਸਾਹਿਬ। ਹਰ ਹਰ ਸੰਡੇ ਨੂੰ ਆਉਂਦੇ ਆ, ਹਰ ਪੂਰਨਮਾਸੀ ਨੂੰ ਵੀ ਆਉਂਦੇ ਆ ਅਸੀਂ। ਹਾਂਜੀ, ਬਹੁਤ ਵਧੀਆ ਮਾਹੌਲ ਹੈ ਇੱਥੇ ਗੁਰਦੁਆਰੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਮਨਪ੍ਰੀਤ, ਜਿਸ ਤਰ੍ਹਾਂ ਨਾਲ ਤੁਸੀਂ ਦੇਖਿਆ ਕਿ ਸੰਗਤ ਆ ਜਿਹੜੀ ਉਹ ਦੂਰ ਦਰਾਡੇ ਇੱਥੇ ਨਤਮਸਤਕ ਹੋਣ ਲਈ ਇੱਥੇ ਪਹੁੰਚ ਰਹੀ ਹੈ ਅਤੇ ਗੁਰੂ ਦੇ ਚਰਨਾਂ ਦੇ ਵਿੱਚ ਅੱਜ ਸਿੱਧਾ ਕਰ ਰਹੀ ਹੈ ਤੇ ਅੱਜ ਨਵੇਂ ਸਾਲ ਦਾ ਆਗਾਜ਼ ਆ ਕਿਤੇ ਨਾ ਕਿਤੇ ਜਿਹੜਾ ਉਹ ਗੁਰੂ ਦੇ ਚਰਨਾਂ ਦੇ ਵਿੱਚੋਂ ਹੀ ਸ਼ੁਰੂ ਕਰਨਾ ਚਾਹੁੰਦੀ ਹੈ, ਜਿਸ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਇੱਥੇ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜੇਕਰ ਪ੍ਰਬੰਧਕ ਕਮੇਟੀਆਂ ਦੀ ਗੱਲ ਕੀਤੀ ਜਾਵੇ ਤਾਂ ਪ੍ਰਬੰਧਕ ਕਮੇਟੀ ਵੱਲੋਂ ਅੱਜ ਸਾਰਾ ਦਿਨ ਜਿਹੜੀ ਆ ਕਥਾ ਜਿਹੜੀ ਆ ਉਹ ਸੁਣਾਈ ਜਾਵੇਗੀ। ਕਥਾਵਾਚਕ ਨੇ ਦੂਰ ਦਰਾਡੇ ਇੱਥੇ ਪਹੁੰਚੇ ਨੇ ਅਤੇ ਸਮਾਗਮ ਨੇ ਜਿਹੜੇ ਉਹ ਵੱਖਰੇ ਤੌਰ ਦੇ ਉੱਤੇ ਨਵੇਂ ਸਾਲ ਦੇ ਉੱਤੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਦੀਆਂ ਨੇ, ਜਿੱਥੇ ਲੋਕ ਨੇ ਜਿਹੜੇ ਦੂਰ ਦਰਾਡੇ ਨਤਮਸਤਕ ਹੋਣ ਲਈ ਇੱਥੇ ਪਹੁੰਚ ਰਹੇ ਨੇ।
ਜੀ ਬਿਲਕੁਲ ਸੰਮਤ, ਜਿੱਥੇ ਨਾਡਾ ਸਾਹਿਬ ਮੱਥਾ ਟੇਕ ਰਹੇ ਨੇ, ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਵੀ ਮੱਥਾ ਟੇਕਿਆ। ਸੋ ਪੰਚਕੂਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਾਡੇ ਨਾਲ ਸਾਡੀ ਸਹਿਯੋਗੀ ਪ੍ਰਿਯੰਕਾ ਮਿਲੂ ਲਗਾਤਾਰ ਬਣੇ ਹੋਏ ਨੇ ਮਾਂ ਮਨਸਾ ਦੇਵੀ ਦੇ ਦਰਬਾਰ ਤੋਂ। ਇਸ ਵੇਲੇ ਸਾਡੇ ਨਾਲ ਪ੍ਰਿਯੰਕਾ ਮਿਲੂ ਬਣੇ ਹੋਏ ਨੇ। ਪ੍ਰਿਯੰਕਾ, ਸੋ ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਦੇ ਵੱਲੋਂ ਅੱਜ ਇਸ ਖਾਸ ਮੌਕੇ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਇਆ ਜਾ ਰਿਹਾ। ਸੋ ਇਸ ਵੇਲੇ ਮਾਤਾ ਦੇ ਦਰਬਾਰ ਤੁਸੀਂ ਖੜੇ ਹੋ। ਸੋ ਨਵੇਂ ਸਾਲ ਦਾ ਆਗਾਜ਼ ਬਹੁਤ ਵਧੀਆ ਹੋਇਆ। ਸੋ ਅਣਸੁਖਾਵੀਂ ਘਟਨਾ ਕਿਤੇ ਨਹੀਂ ਵਾਪਰੀ। ਸੋ ਮਾਂ ਦੇ ਦਰਬਾਰ ਇੱਕ ਲੰਬੀਆਂ ਲਾਈਨਾਂ ਲੱਗੀਆਂ ਹੋਣਗੀਆਂ, ਭਗਤ ਪਹੁੰਚੇ ਹੋਣਗੇ, ਤੁਸੀਂ ਵੀ ਪਹੁੰਚੇ ਹੋਏ ਹੋ। ਸੋ ਖਾਸ ਤਸਵੀਰਾਂ ਤੁਹਾਡੇ ਮਾਧਿਅਮ ਰਾਹੀਂ ਜਾਨਣਾ ਚਾਹਾਂਗੇ।
ਜੀ ਮਨਪ੍ਰੀਤ, ਦੇਖੋ, ਭਾਰਤ ਇੱਕ ਅਜਿਹਾ ਗੁਲਦਸਤਾ ਹੈ ਜਿੱਥੇ ਵੱਖੋ ਵੱਖਰੇ ਧਰਮਾਂ ਦੇ ਲੋਕ ਰਹਿੰਦੇ ਨੇ। ਸੋ ਆਪੋ ਆਪਣੇ ਤਰੀਕਿਆਂ ਦੇ ਨਾਲ ਆਪੋ ਆਪਣੇ ਰੱਬ ਨੂੰ ਯਾਦ ਕੀਤਾ ਜਾ ਰਿਹਾ, ਨਵੇਂ ਸਾਲ ਦਾ ਆਗਾਜ਼ ਕੀਤਾ ਜਾ ਰਿਹਾ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਦੂਰ ਦੁਰਾਡੇ ਤੋਂ ਲੋਕ ਅੱਜ ਮਨਸਾ ਦੇਵੀ ਮੰਦਿਰ ਪਹੁੰਚੇ ਹੋਏ ਨੇ, ਆਪਣੇ ਤਰੀਕੇ ਦੇ ਨਾਲ ਨਤਮਸਤਕ ਹੋ ਰਹੇ ਨੇ। ਤੇ ਨਾਲ ਹੀ ਜੇਕਰ ਅਸੀਂ ਰਾਹ ਦੀਆਂ ਤਸਵੀਰਾਂ ਦੇਖੀਏ, ਲੋਕ ਆਪੋ ਆਪਣੇ ਪਰਿਵਾਰਾਂ ਸਮੇਤ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਦਾ ਸਵਾਗਤ ਕਰਦੇ ਹੋਏ ਦਿਖਾਈ ਦਿੱਤੇ। ਬਹੁਤ ਸਾਰੇ ਸ਼ਰਧਾਲੂ ਵੀ ਇੱਥੇ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਤੇ ਜਾਣਨਾ ਚਾਹਾਂਗੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਲੋਕ। ਇਸ ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ ਤਾਂ ਆਪੋ ਆਪਣੇ ਤਰੀਕੇ ਦੇ ਨਾਲ ਨਵੇਂ ਸੰਕਲਪ ਕਰਦੇ ਨੇ। ਸਰ, ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ ਕਿਉਂਕਿ ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੀ ਕਹਿ ਸਕਦੇ ਆ ਆਪਣੇ ਰੱਬ ਨੂੰ ਯਾਦ ਕਰਦੇ ਨੇ। ਮੈਮ, ਤੁਹਾਡੇ ਕੋਲੋਂ ਜਾਣਦੇ ਹਾਂ ਕਿਸ ਤਰ੍ਹਾਂ ਦੇ ਨਾਲ ਨਵੇਂ ਸਾਲ ਦੀ ਅੱਜ ਸ਼ੁਰੂਆਤ ਕਰ ਰਹੇ ਹੋ, ਕਿਉਂਕਿ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਆਗਾਜ਼ ਕਰ ਰਹੇ ਆ, ਸਵਾਗਤ ਕਰ ਰਹੇ ਆ ਨਵੇਂ ਸਾਲ ਦਾ।
बस माता मनसा दाती के दर्शन करके ही हम अपना दिन खुशी मनाने, शुरुआत यहीं से मंदिर से शुरू करना चाहते हैं।
हमेशा यहीं से करते हैं?
हाँ जी मैडम।
कहाँ से आए आप?
हम डेराबस्सी से।
अच्छा, ਠੀਕ ਹੈ।
हाँ जी।
ਸੋ ਹੋਰ ਬਹੁਤ ਸਾਰੇ ਸ਼ਰਧਾਲੂ ਸਾਡੇ ਨਾਲ ਜੁੜੇ ਹੋਏ ਨੇ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਹੋ?
सर, हमारी कोशिश तो ये थी कि देवी जी के दर्शन के साथ हमारे नई साल की शुरुआत हो। इससे पहले हम शिव जी के मंदिर में भी गए थे, तो वहाँ से भी अभी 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 लौट के यहाँ पे हम दर्शन करके वापस घर की तरफ निकलेंगे। पंचकुला से आए हम, लोकल ही है। हाँ जी।
ਅੱਛਾ, ਨ- ਨਵੇਂ ਸਾਲ ਤੇ ਨਵੇਂ ਤਰੀਕੇ ਦੇ ਨਾਲ ਲੋਕੀ ਸ਼ੁਰੂਆਤ ਕਰਦੇ ਨੇ। ਕਈ ਲੋਕ ਬਹੁਤ ਤਰ੍ਹਾਂ ਦੇ ਸੰਕਲਪ ਕਰਦੇ ਨੇ, ਕਈ ਤਰ੍ਹਾਂ ਦੀਆਂ, ਮਤਲਬ ਕਹਿ ਦਿੰਦੇ ਕਿ ਅਸੀਂ ਆਦਤ ਛੱਡਾਂਗੇ ਜਾਂ ਜਾਂ ਫਿਰ ਅਸੀਂ ਆਹ ਚੀਜ਼ ਅੱਛੀ ਸ਼ੁਰੂਆਤ ਕਰਾਂਗੇ। ਕੀ ਸੋਚਿਆ?
तो रेजोल्यूशन का ये सोचा कि मतलब ज़्यादा कुकर्म वगैरह ना करें, भक्ति के अंदर ऑल इन करने की कोशिश करें, बाकी जैसा माही माही चाहेगी वैसा करेंगे आगे जी।
ਅੱਜ ਪੂਰਾ ਦਿਨ ਕੀ ਰਹਿਣ ਵਾਲਾ, ਨਵੇਂ ਸਾਲ ਤੇ ਕੀ ਖਾਸ ਕਰਨਾ?
आज तो देखेंगे, मतलब कोशिश ये रहेगी कि पहले तो भक्ति के अंदर आज का दिन निकले हमारा, कल से नई शुरुआत की शुरुआत करेंगे अच्छे तरीके से और जितना भी हम कर सकें सक्सेस की तरफ और बढ़ने की कोशिश करेंगे।
ਸੋ ਮਨਪ੍ਰੀਤ, ਲੋਕਾਂ ਦਾ ਇਹ ਕਹਿਣਾ, ਸ਼ਰਧਾਲੂ ਜਿਹੜੇ ਨੇ ਜੁੜੇ ਹੋਏ ਨੇ, ਕਿ ਅਸੀਂ ਭਗਤੀ ਤੋਂ ਸ਼ੁਰੂਆਤ ਕਰ ਰਹੇ ਹਾਂ, ਨਵੇਂ ਸਾਲ ਦਾ ਆਗਾਜ਼ ਹੈ, ਸਵਾਗਤ ਕਰ ਰਹੇ ਹਾਂ, ਰੱਬ ਦੇ ਘਰ ਤੋਂ ਸ਼ੁਰੂਆਤ ਕਰ ਰਹੇ ਹਾਂ। ਬਹੁਤ ਸੁੰਦਰ ਤਸਵੀਰ ਇਸ ਵਕਤ ਤੁਸੀਂ ਮਨਸਾ ਦੇਵੀ ਮੰਦਿਰ ਤੋਂ ਦੇਖ ਰਹੇ ਹੋ।
ਜੀ
ਅ, ਬੱਚੇ ਪਹੁੰਚੇ ਨੇ, ਕੁਝ ਜਵਾਨ ਨੌਜਵਾਨ ਪਹੁੰਚੇ ਨੇ, ਬਜ਼ੁਰਗ ਤੱਕ।
ਬਿਲਕੁਲ, ਵਾਕਈ ਪ੍ਰਿਯੰਕਾ, ਦੇਖ ਰਹੇ ਹਾਂ ਮਾਂ ਮਨਸਾ ਦੇਵੀ ਦੇ ਦਰਬਾਰ ਦੇ ਵਿੱਚ ਇਸ ਵੇਲੇ ਸ਼ਰਧਾਲੂ ਪਹੁੰਚੇ ਹੋਏ ਨੇ। ਸੋ ਉਹਨਾਂ ਦੀਆਂ ਵੀ ਕੁਝ ਮੰਨਤਾਂ ਹੋਣਗੀਆਂ, ਸੋ ਅਰਦਾਸਾਂ ਹੋਣਗੀਆਂ, ਸੋ ਮੁਕੰਮਲ ਕਰਨ ਦੇ ਲਈ ਪਹੁੰਚੇ ਹੋਏ ਨੇ। ਸੋ ਜਿੰਨੇ ਵੀ ਸਹਿਯੋਗੀ ਅੰਮ੍ਰਿਤਸਰ ਤੋਂ ਹਰਮੀਤ ਸਿੰਘ, ਨਾਡਾ ਸਾਹਿਬ ਤੋਂ ਸਮਤਪ੍ਰੀਤ ਮਾਖਲ ਤੇ ਪ੍ਰਿਯੰਕਾ ਮਿਲੂ, ਜਿਹੜੇ ਕਿ ਮਾਤਾ ਮਨਸਾ ਦੇਵੀ ਦੇ ਦਰਬਾਰ ਤੋਂ ਸਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਸਨ, ਸੋ ਉਹਨਾਂ ਦਾ ਸ਼ੁਕਰੀਆ ਕਰਨਾ ਚਾਹਾਂਗੇ। ਸੋ ਇਹ ਨਵਾਂ ਸਾਲ ਸਭ ਦੇ ਲਈ ਬਹੁਤ ਵਧੀਆ ਰਹੇ, ਇਹੋ ਆਸ ਤੇ ਉਮੀਦ ਕਰਦੇ ਹਾਂ। ਸੋ ਇਸ ਵੇਲੇ ਮਾਤਾ ਮਨਸਾ ਦੇਵੀ ਦੀਆਂ ਤਸਵੀਰਾਂ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸਭ ਦੇ ਚਿਹਰਿਆਂ ਦੇ ਉੱਤੇ। ਸੋ ਇਹ ਮਾਂ ਮਨਸਾ ਦੇਵੀ ਦੇ ਦਰਬਾਰ ਇਹ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸੋ ਲੰਬੀਆਂ ਕਤਾਰਾਂ ਦੇ ਵਿੱਚ ਆਪਣੀ ਵਾਰੀ ਦੀ ਉਡੀਕ ਕਿ ਜਿਸ ਵੇਲੇ ਇਹਨਾਂ ਨੂੰ ਦਰਸ਼ਨ ਹੋਣਗੇ ਮਾਂ ਮਨਸਾ ਦੇਵੀ ਦੇ। ਸੋ ਵਾਕਈ ਕਾਫੀ ਅਲੌਕਿਕ ਨਜ਼ਾਰਾ ਹੈ ਵੀ ਸ਼ਰਧਾ ਦੇ ਨਾਲ। ਸੋ ਆਪਣੇ ਨਵੇਂ ਸਾਲ ਦਾ ਆਗਾਜ਼, ਨਵੇਂ ਦਿਨ ਦੀ ਸ਼ੁਰੂਆਤ ਪ੍ਰਭੂ ਭਗਤੀ ਦੇ ਵਿੱਚ ਲੀਨ ਹੋ ਕੇ। ਸੋ।